ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕਿੱਦਾਂ ਸਾਰੇ ਜਣੇ ਠੀਕ ਠਾਕ ਹੋ? ਤੇ ਅਸੀਂ ਫਰੀਦ ਪੰਜਾਬੀ ਬੁਟੀਕ ਤੋਂ ਅੱਜ ਤੁਹਾਡੇ ਲਈ ਕੋਟ ਸੈੱਟ ਦੀ ਕਟਿੰਗ ਲੈ ਕੇ ਆਏ ਆਂ। ਤੇ ਆਓ ਦੱਸਦੇ ਆਂ ਫਿਰ ਤੁਹਾਨੂੰ ਕੋਟ ਸੈੱਟ ਦੀ ਕਟਿੰਗ ਤੇ ਕਿੱਦਾਂ ਕਰਨੀ ਆ। ਆਪਾਂ ਘਰੇ ਹੀ ਤੁਸੀਂ ਆਪਣੇ ਜਿਹੜੇ ਬਾਜ਼ਾਰ ਵਰਗੇ ਕੋਟ ਸੈੱਟ ਹੁੰਦੇ ਆ ਘਰੇ ਹੀ ਬਣਾ ਕੇ ਪਾ ਸਕਦੇ ਹੋ। ਆਪਾਂ ਇਹਨਾਂ ਦੀ ਜਿਹੜੀ ਲੈਂਥ ਹੈ ਉਹ ਰੱਖੀ ਹੈ, ਤਿਆਰ ਕਰਨਾ ਇਕੱਤੀ, ਮਤਲਬ ਕਿ ਇਕੱਤੀ ਇੰਚ ਇਹਨਾਂ ਦੀ ਲੈਂਥ ਆਪਾਂ ਤਿਆਰ ਕਰਨੀ ਹੈ ਤੇ ਦੋ ਇੰਚ ਮਾਰਜਨ ਰੱਖਾਂਗੇ ਆਪਾਂ, ਤੇਤੀ ਇੰਚ ਰੱਖਾਂਗੇ। ਤੇ ਕਿਉਂਕਿ ਇਹਦੇ ਜਿਹੜੀ ਫੋਲਡਿੰਗ ਆਉਂਦੀ ਹੈ ਨੀਚੇ ਉਹ ਬਿਲਕੁਲ ਬਰੀਕ ਲਿੜਦੀ ਹੈਗੀ, ਜਿੱਦਾਂ ਆਪਾਂ ਲੇੜਦੇ ਹੁੰਦੇ ਆ ਉਹ ਬਰੀਕ ਹੁੰਦੀ ਹੈ ਬਿਲਕੁਲ। ਤੇ ਤੇਤੀ ਇੰਚ ਆਪਾਂ ਰੱਖਾਂਗੇ, ਇਕੱਤੀ ਇੰਚ ਤਿਆਰ ਹੈ, ਦੋ ਇੰਚ ਵੱਧ ਲੈ ਲਿਆ ਆਪਾਂ। ਤੇ ਡੇਢ ਇੱਕ ਇੰਚ ਨੀਚੋਂ ਜਾਊਗਾ, ਇੱਕ ਇੰਚ ਉੱਪਰੋਂ ਚਲਿਆ ਜਾਊਗਾ ਸੀਨਾ ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਜਿਹੜਾ ਇਹਨੂੰ ਸਿੱਧਾ ਸਿੱਧਾ ਨਿਸ਼ਾਨ ਲਗਾ ਲੈਣਾ ਹੈਗਾ। ਉਸ ਤੋਂ ਬਾਅਦ ਇੱਦਾਂ ਵਿਚਾਲਿਓਂ ਵੀ ਤੁਸੀਂ ਮਿਣ ਕੇ ਦੇਖ ਲੈਣਾ ਹੈਗਾ ਤੇਤੀ ਇੰਚ ਤੇ ਪ੍ਰੋਪਰ ਲਾ ਕੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਕਟਿੰਗ। ਇੱਕ ਵਾਰੀ ਇਹਨੂੰ ਲਾ ਲਓ ਤੁਸੀਂ ਸ਼ਰਟ ਨੂੰ। ਤੇ ਬਾਕੀ ਜਿੱਦਾਂ ਦਾ ਤੁਸੀਂ ਆਪਣਾ ਦੇਖੋ ਕਿ ਤੁਸੀਂ ਕਿੰਨੇ ਇੰਚ ਦੀ ਮਤਲਬ ਕਿ ਲੰਬਾਈ ਪਾਉਣੇ ਹੋਗੇ। ਕਈ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਕੋਟ ਸੈੱਟ ਪਾਉਂਦੇ ਹੈਗੇ ਤੇ ਕਈ ਥੋੜ੍ਹਾ ਜਿਹਾ ਲੰਬੇ ਦੇ ਵਿੱਚ ਪਾਉਂਦੇ ਆ। ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋਗੇ, ਉਹ ਆਪਣੀ ਲੈਂਥ ਨਾਪ ਕੇ ਤੁਸੀਂ ਆਪਦੇ ਹਿਸਾਬ ਨਾਲ ਮਤਲਬ ਕਿ ਰੱਖ ਸਕਦੇ ਹੋ। ਇਹ ਆਪਾਂ ਜਿਹੜੀ ਹੈਗੀ ਇਹ ਇਕੱਤੀ ਇੰਚ ਤਿਆਰ ਕਰਨਾ, ਇਕੱਤੀ ਇੰਚ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਹੈਗਾ। ਤੇ ਹੁਣ ਇਹਦਾ ਆਪਾਂ ਲਾਵਾਂਗੇ ਘੇਰਾ, ਘੇਰਾ ਹਿੱਪ ਘੇਰਾ ਤਾਂ ਤੁਹਾਨੂੰ ਪਤਾ ਹੈਗਾ ਆਪਾਂ ਗੋਲ ਕਰਨਾ ਹੈਗਾ ਤੇ ਆਪਾਂ ਇਹਦੀ ਲਾਵਾਂਗੇ ਹਿੱਪ। ਹਿੱਪ ਇਹਨਾਂ ਦੀ ਹੈਗੀ ਹੈ ਸਾਢੇ ਤੇਈ ਇੰਚ ਤਿਆਰ ਹੈ ਤੇ ਆਪਾਂ ਜਿਹੜੀ ਹੈਗੀ ਸਾਢੇ ਪੱਚੀ ਇੰਚ ਲਾਵਾਂਗੇ। ਹਾਂ, ਵੱਧ ਹੀ ਲਾ ਲੈਣੀ ਆ ਤੁਸੀਂ, ਮਤਲਬ ਢਾਈ ਇੰਚ ਵੱਧ ਲਾ ਲਓ, ਛੱਬੀ ਇੰਚ ਹੀ ਕਰ ਲਓ। ਸਾਢੇ ਤੇਈ ਇੰਚ ਤਿਆਰ ਹੈਗੀ ਤੇ ਛੱਬੀ ਇੰਚ ਆਪਾਂ ਇਹਨਾਂ ਦਾ ਨਿਸ਼ਾਨ ਲਾ ਲਾਂਗੇ। ਹੁਣ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਇਸ ਤਰੀਕੇ ਨਾਲ ਫੋਲਡ ਕਰਕੇ ਤੇ ਇਹਦੀ ਆਪਾਂ ਕਟਿੰਗ ਕਰ ਦਾਂਗੇ। ਘੇਰਾ ਆਪਾਂ ਇੱਕ ਵਾਰੀ ਲਾ ਲਾਂਗੇ ਤੇ ਫਿਰ ਉਸ ਤੋਂ ਬਾਅਦ ਇਹਦੇ ਸਾਰੀਆਂ ਜਿਹੜੀਆਂ ਸ਼ੇਪਾਂ ਪੈਣੀਆਂ ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਤੇ ਘੇਰੇ ਦਾ ਨਿਸ਼ਾਨ ਲਾ ਕੇ ਤੁਸੀਂ ਇਸ ਤਰੀਕੇ ਨਾਲ ਸਾਂਝਾ ਕੱਪੜਾ, ਜਿੱਧਰਲੀ ਸਾਈਡ ਤੋਂ ਤੁਹਾਡਾ ਕੱਪੜਾ ਵੱਧਦਾ ਉਧਰੋਂ ਤੁਸੀਂ ਸਾਂਝਾ ਲਾ ਲਓ ਤੇ ਬਾਅਦ 'ਚ ਉਹੀ ਕੱਪੜਾ ਆਪਣਾ ਹੋਰ ਵੀ ਕਿਸੇ ਜਗ੍ਹਾ ਤੇ ਯੂਜ਼ ਆ ਜਾਂਦਾ ਹੈ ਨਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਜਿਹੜੀ ਇਹਦੀ ਕਟਿੰਗ ਕਰ ਲਾਂਗੇ। ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਬਹੁਤ ਹੀ ਕੰਮ ਵਾਲੀਆਂ ਗੱਲਾਂ ਜਿਹੜੀਆਂ ਆਪਾਂ ਦੱਸਦੇ ਹਾਂ ਤੁਹਾਨੂੰ। ਤੇ ਹੁਣ ਇਹਦੇ ਜਿਹੜੇ ਪੱਲੇ ਆ ਦੋਨੋਂ ਅਲੱਗ-ਅਲੱਗ ਕਰ ਲਾਂਗੇ ਆਪਾਂ। ਤੇ ਇੱਕ ਚੀਜ਼ ਮੈਂ ਪਹਿਲੋਂ ਵੀ ਤੁਹਾਨੂੰ ਦੱਸਦੀ ਹੁੰਨੀ ਆ ਕਿ ਤੁਸੀਂ ਨੋਟ ਕਰ ਲਿਆ ਕਰੋ, ਜਿਹੜੇ ਇਹਦੇ ਫਲਾਵਰ ਹੁੰਦੇ ਆ ਉਹ ਪਲੀਜ਼ ਜ਼ਰੂਰ ਚੈੱਕ ਕਰਿਆ ਕਰੋ ਕਿ ਕਿਹੜੀ ਸਾਈਡ ਨੂੰ ਜਾਂਦੇ ਪਏ ਹੈਗੇ। ਤਾਂ ਕਰਕੇ ਤੇ ਤੁਸੀਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਦੋਵੇਂ ਪੱਲੇ ਇਕੱਠੇ ਰੱਖ ਕੇ ਨਾ ਕੱਟਿਆ ਕਰੋ। ਇਸ ਤਰੀਕੇ ਨਾਲ ਪਹਿਲੋਂ ਚੈੱਕ ਕਰ ਲਿਆ ਕਰੋ ਕਿ ਇੱਕ ਚੀਜ਼ ਦੇ ਕਿੱਧਰ ਨੂੰ ਜਾਂਦੇ ਆ ਤੇ ਇੱਕ ਦੂਸਰੇ ਪੱਲੇ ਦੇ, ਨਹੀਂ ਤਾਂ ਫਿਰ ਘੁੰਮ ਜਾਂਦੇ ਆ ਹਨਾ। ਤੇ ਇਸ ਤਰੀਕੇ ਨਾਲ ਆ ਵੇਖੋ ਹੁਣ ਜਿਹੜੇ ਫਲਾਵਰ ਆ ਉੱਪਰ ਨੂੰ ਜਾਂਦੇ ਪਏ ਆ ਤੇ ਆਪਾਂ ਦੋਨੋਂ ਨੂੰ ਹੀ ਚੰਗੀ ਤਰ੍ਹਾਂ ਚੈੱਕ ਕਰਕੇ ਜਿਹੜੇ ਫਲਾਵਰ ਆ ਉਹ ਸੈੱਟ ਕਰਕੇ ਇਹਦੇ ਰੱਖ ਲਾਂਗੇ।
ਅਲੱਗ-ਅਲੱਗ ਰੱਖਿਆ ਕਰੋ। ਇੱਕ ਤਾਂ ਜਦੋਂ ਵੀ ਅਲੱਗ-ਅਲੱਗ ਰੱਖਦੇ ਹਾਂ ਆਪਾਂ ਬੈਕ ਫਰੰਟ, ਤਾਂ ਆਪਾਂ ਨੂੰ ਜਿਹੜੀਆਂ ਕਾਟਾਂ ਹੈਗੀਆਂ ਉਹ ਪਾਉਣੀਆਂ ਸੌਖੀਆਂ ਹੋ ਜਾਂਦੀਆਂ ਹੈਗੀਆਂ, ਤੇ ਇੱਕ ਜਿਹੜਾ ਫਲਾਵਰ ਆ ਉਹ ਸ ਬਿਲਕੁਲ ਮਤਲਬ ਕਿ ਚੈੱਕ ਹੋ ਕੇ ਆਪਾਂ ਰੱਖ ਲੈਂਦੇ ਹਾਂ। ਕਈ ਕੀ ਕਰਦੇ ਆ, ਇਕੱਠੇ ਦੋਨੋਂ ਉੱਦਾਂ ਹੀ ਆਪਾਂ ਜਿੱਦਾਂ ਕਟਿੰਗ ਲਾਈ ਆ ਉੱਦਾਂ ਹੀ ਫੋਲਡ ਕਰਕੇ ਤੇ ਨਾਲ ਦੀ ਨਾਲ ਕਾਟ ਪਾ ਦਿੰਦੇ ਆ। ਤੇ ਪਲੀਜ਼ ਤੁਸੀਂ ਅਲੱਗ-ਅਲੱਗ ਕਰਕੇ ਚੈੱਕ ਕਰਕੇ ਫੇਰ ਰੱਖਿਆ ਕਰੋ। ਤੇ ਬਾਕੀ ਕਮੈਂਟ ਕਰਕੇ ਤੁਸੀਂ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਲੱਗਦੀਆਂ ਹੈਗੀਆਂ, ਤੇ ਜੇਕਰ ਕੋਈ ਕਮੀ ਹੋਵੇ ਵੀਡੀਓ ਦੇ ਵਿੱਚ ਤਾਂ ਪਲੀਜ਼ ਤੁਸੀਂ ਉਹ ਵੀ ਸਾਨੂੰ ਮਤਲਬ ਕਿ ਦੱਸ ਦਿਆ ਕਰੋ। ਕਈ ਵਾਰੀ ਹੁੰਦਾ ਹੀ ਹੈ ਨਾ, ਹਨਾ, ਕਿ ਆਪਾਂ ਜਦੋਂ ਵੀਡੀਓ ਬਣਾਉਂਦੇ ਹਾਂ ਤੇ ਕਈ ਵਾਰ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ, ਤਾਂ ਤੁਸੀਂ ਪਲੀਜ਼ ਸਾਨੂੰ ਕਮੈਂਟ ਕਰਕੇ ਯਾਦ ਕਰਵਾ ਦਿਆ ਕਰੋ ਜੋ ਵੀ ਕਮੀ ਲੱਗਦੀ ਹੁੰਦੀ ਹੈ ਤੁਹਾਨੂੰ, ਤੇ ਅਸੀਂ ਤੁਹਾਨੂੰ ਉਹ ਅੱਗੇ ਤੋਂ ਵੀ ਮਤਲਬ ਬੰਦਾ ਸੁਧਾਰ ਲੈਂਦਾ ਹੈਗਾ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਦੋਨਾਂ ਪੱਲਿਆਂ ਨੂੰ ਫੋਲਡ ਕਰਕੇ ਰੱਖ ਲਿਆ ਹੈਗਾ। ਤੇ ਹੁਣ ਆਪਾਂ ਇਹਦੀ ਪਾਵਾਂਗੇ ਕਾਟ, ਤੇ ਕਾਟ ਇਹਦੀ ਜਿਹੜੀ ਹੈਗੀ ਆ ਪਹਿਲੋਂ ਆਪਾਂ ਪਾਵਾਂਗੇ ਤੀਰੇ ਦੀ, ਬਿਲਕੁਲ ਪ੍ਰੋਪਰ ਕਰਕੇ ਤੁਸੀਂ ਰੱਖ ਲੈਣਾ ਹੈਗਾ। ਤੇ ਹੁਣ ਆਪਾਂ ਇਹਦੀ ਤੀਰੇ ਦੀ ਕਾਟ ਪਾਵਾਂਗੇ।
ਸੋਲਾਂ ਤੀਰਾ ਤਿਆਰ ਕਰਨਾ।
ਤੀਰਾ ਇਹਨਾਂ ਦਾ ਆਪਾਂ ਸੋਲਾਂ ਇੰਚ ਤਿਆਰ ਕਰਨਾ ਹੈਗਾ, ਤੇ ਆਪਾਂ ਨਿਸ਼ਾਨ ਹੈ ਜਿਹੜਾ ਉਹ ਲਾਵਾਂਗੇ ਸਾਢੇ ਅੱਠ ਤੇ, ਮਤਲਬ ਸਤਾਰਾਂ ਇੰਚ ਤੇ, ਇੱਕ ਇੰਚ ਵੱਧ ਲਾਵਾਂਗੇ ਆਪਾਂ। ਤੇ ਨੀਚੇ ਤੋਂ ਆਪਾਂ ਲਾਵਾਂਗੇ ਅੱਠ ਤੇ, ਨੀਚੇ ਤੋਂ ਅੱਠ ਤੇ ਲਾਉਣਾ, ਉੱਪਰੋਂ ਸਾਢੇ ਅੱਠ ਤੇ ਲਾਉਣਾ। ਇਹਨਾਂ ਦਾ ਸੋਲਾਂ ਇੰਚ ਤੀਰਾ ਤਿਆਰ ਹੁੰਦਾ ਹੈ, ਕਿਉਂਕਿ ਜਿਹੜੇ ਕੋਟ ਸੈੱਟ ਹੁੰਦੇ ਹੈਗੇ ਉਹ ਆਪਾਂ ਮਤਲਬ ਕਿ ਥੋੜ੍ਹੇ ਜਿਹੇ ਮੋਢਿਆਂ ਤੋਂ ਨੀਚੇ ਨੂੰ ਹੀ ਡਿੱਗਦੇ ਜੇ ਹੁੰਦੇ ਹੈਗੇ ਤੀਰੇ ਤੋਂ, ਤੇ ਤਾਂ ਕਰਕੇ ਤੁਸੀਂ ਇਹਦਾ ਮਤਲਬ ਕਿ ਸ਼ਰਟ ਵਾਂਗੂ ਤੀਰਾ ਨਹੀਂ ਰੱਖਣਾ, ਵੱਡਾ ਤੀਰਾ ਰੱਖਣਾ ਹੁੰਦਾ। ਫਿਟਿੰਗ ਇਹਨਾਂ ਦੀ ਹੈਗੀ ਆ ਤੇਈ ਇੰਚ ਤੇ ਆਪਾਂ ਲਾਈ ਹੈਗੀ। ਹਾਂਜੀ, ਜਿਹੜਾ ਆਪਾਂ ਇਹ ਵਾਲਾ ਨਿਸ਼ਾਨ ਲਾਇਆ ਹੈਗਾ ਇਹ ਤੁਸੀਂ ਸਾਢੇ ਅੱਠ ਤੇ ਲਗਾਉਣਾ। ਇਹ ਵਾਲਾ ਨਿਸ਼ਾਨ ਸਾਢੇ ਅੱਠ ਤੇ ਲਗਾ ਕੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਬ੍ਰੈਸਟ ਆ ਉਹ ਤੇਈ ਇੰਚ ਤਿਆਰ ਹੈ ਤੇ ਸਾਢੇ ਗਿਆਰਾਂ ਤੇ ਨਿਸ਼ਾਨ ਲਾਉਣਾ ਹੈ, ਕਿਉਂਕਿ ਜਿਹੜਾ ਕੋਟ ਸੈੱਟ ਦਾ ਮੋਢਾ ਹੈਗਾ ਉਹ ਆਪਾਂ ਸਾਢੇ ਦਸ ਇੰਚ ਤਿਆਰ ਕਰਨਾ ਹੈਗਾ। ਤੇ ਉਸ ਤੋਂ ਬਾਅਦ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਲੱਗੂਗਾ ਇਹਨਾਂ ਦਾ ਬਾਈ ਇੰਚ ਤੇ, ਤੇ ਆਪਾਂ ਲਾਇਆ ਗਿਆਰਾਂ ਇੰਚ ਤੇ। ਤੇ ਉਸ ਤੋਂ ਬਾਅਦ side seam, side seam please ਜ਼ਰੂਰ ਚੈੱਕ ਕਰ ਲਿਆ ਕਰੋ। ਇਹਨਾਂ ਦੀ ਸਾਈਡ ਸੀਨ ਜਿਹੜੀ ਹੈਗੀ ਉਹ ਹੈਗੀ ਹੈ ਸਾਢੇ ਤੇਰਾਂ ਤਿਆਰ ਹੈ ਤੇ ਸਾਢੇ ਚੌਦਾਂ ਤੇ ਨਿਸ਼ਾਨ ਲਾਉਣਾ, ਇੱਕ ਇੰਚ ਵੱਧ। ਸਾਈਡ ਸੀਨ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਹਿੱਪ ਦਾ ਨਿਸ਼ਾਨ ਲਗਾਇਆ ਕਰੋ। ਹਿੱਪ ਇਹਨਾਂ ਦੀ ਹੈਗੀ ਹੈ ਚੌਵੀ ਇੰਚ, ਸਾਢੇ ਤੇਈ, ਸਾਢੇ ਤੇਈ ਇੰਚ ਹੈ, ਸਾਢੇ ਤੇਈ ਇੰਚ ਦਾ ਆਪਾਂ ਨਿਸ਼ਾਨ ਲਗਾਵਾਂਗੇ ਇੱਥੇ। ਤੇ ਹੁਣ ਆਪਾਂ ਮੋਢੇ ਦਾ ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਇੱਕ ਵਾਰੀ ਜਿਹੜਾ ਕੱਚਾ ਆਏਗਾ ਉਹ ਲਾ ਕੇ ਤੇ ਇਹਨਾਂ ਨੂੰ ਸਾਰੇ ਨਿਸ਼ਾਨਾਂ ਨੂੰ ਆਪਾਂ ਮਿਲਾ ਲਾਂਗੇ। ਇਸ ਤਰੀਕੇ ਨਾਲ ਜਿਹੜੀ ਇਹਦੀ ਕਾਟ ਪੈਂਦੀ ਆ। ਇਹਦੇ ਬਾਕੀ ਦਾ ਤੁਹਾਨੂੰ ਪਤਾ ਹੈ ਕਿ ਇਹਦੇ ਮਤਲਬ ਜਿਹੜਾ ਹੈਗਾ ਆਪਾਂ ਪਲੇਟਸ ਵਗੈਰਾ ਕੁਛ ਨਹੀਂ ਪਾਉਣੀਆਂ ਹੁੰਦੀਆਂ ਗੀਆਂ, ਤੇ ਤਾਂ ਕਰਕੇ। ਤੇ ਬਾਕੀ ਹੁਣ ਆਪਾਂ ਇੱਥੋਂ ਕੱਟ ਲਗਾ ਕੇ ਤੇ ਇਹਦੀ ਹਲਕੀ ਹਲਕੀ ਜਿਹੀ ਸ਼ੇਪ ਪਾਵਾਂਗੇ ਬਸ, ਕਿਉਂਕਿ ਇਹਦੇ ਵਿੱਚ ਮਾਰਜਨ ਆ ਜਿਹੜਾ ਆਪਾਂ ਪੂਰਾ ਪੂਰਾ ਹੀ ਰੱਖਿਆ ਹੋਇਆ ਹੈਗਾ। ਤੇ ਮੈਂ ਤੁਹਾਨੂੰ ਪਹਿਲੋਂ ਵੀ ਦੱਸਦੀ ਹੁੰਦੀ ਆ ਵੀ ਜੇ ਕਦੇ ਵੀ ਕੋਈ ਵੀ ਸੂਟ ਦੀ ਕਟਿੰਗ ਕਰਨੀ ਆ ਤੇ ਜਿਹੜਾ ਮਾਰਜਨ ਆ ਉਹ ਪਲੀਜ਼ ਤੁਸੀਂ ਦੋ ਇੰਚ ਦਾ ਰੱਖਿਆ ਕਰੋ ਵਿੱਚ।
ਕਿਉਂਕਿ ਜੇਕਰ ਕਦੇ ਵੀ ਆਪਾਂ ਨੂੰ ਸੂਟ ਹੈ ਜਿਹੜਾ ਟਾਈਟ ਜਾਂ ਖੁੱਲ੍ਹਾ ਕਰਨਾ ਪਵੇ ਤੇ ਆਪਾਂ ਕਰ ਸਕਦੇ ਹਾਂ। ਇਸ ਤਰੀਕੇ ਨਾਲ ਤੁਸੀਂ ਜਿਹੜੀ ਇਹਦੀ ਹੈਗੀ ਕਾਟ ਪਾ ਲੈਣੀ ਆ ਮੋਢੇ ਦੀ। ਜਿਹੜਾ ਆਪਾਂ ਬੈਕ ਦੀ ਪਾਈ ਹੈਗੀ, ਉਹ ਆਪਾਂ ਇੱਕ ਵਾਰੀ ਮਤਲਬ ਕਿ ਅਸੀਂ ਇੱਦਾਂ ਪਾਉਣੇ ਹੁੰਦੇ ਆ ਕਿ ਬਾਅਦ ਚੋਂ ਜਦੋਂ ਉੱਪਰ ਵਾਲੀਆਂ ਮੋਢੇ ਵਾਲੀ ਇਹ ਵਾਲੀ ਸੀਨ ਲੱਗਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਦੁਬਾਰਾ ਸੀਨ ਹੈਗੀ ਉਹ ਪੈ ਜਾਂਦੀ ਹੈ। ਤੇ ਜਿਹੜੀ ਫਰੰਟ ਵਾਲੀ ਆ, ਉਹ ਆਪਾਂ ਇੱਕ ਇੰਚ ਦੀ ਹੀ ਲਗਾਉਣੇ ਹੁੰਦੇ ਆ। ਤੁਸੀਂ ਵੀ ਇੱਕ ਇੰਚ ਦੀ ਜਿਹੜੀ ਹੈਗੀ ਕਾਟ ਪਾਉਣੀ ਹੈ। ਫਰੰਟ ਦੀ ਇੱਕ ਇੰਚ ਦੀ ਹੁੰਦੀ ਹੈ ਤੇ ਜਿਹੜੀ ਬੈਕ ਦੀ ਹੈਗੀ ਉਹ ਤੁਸੀਂ ਡੇਢ ਦੀ ਪਾ ਲਓ, ਦੋ ਦੀ ਪਾ ਲਓ, ਤੁਹਾਡੀ ਇੱਛਾ ਹੈਗੀ। ਤੇ ਫਰੰਟ ਦੀ ਆਪਾਂ ਜਿਹੜੀ ਹੈਗੀ ਇੱਕ ਦੀ ਹੀ ਪਾਉਣੀ ਹੈ। ਤੇ ਜਿਹੜੀ ਆਹ ਵਾਲੀ ਸੀਨ ਹੈ, ਇਹ ਮੈਂ ਪਹਿਲੋਂ ਵੀ ਤੁਹਾਨੂੰ ਦੱਸਿਆ ਕਿ ਆਪਾਂ ਓਨਲੀ ਫਰੰਟ ਤੇ ਹੀ ਪਾਉਣੇ ਆ। ਕਿਉਂ ਪਾਉਣੇ ਆ ਫਰੰਟ ਤੇ ਆਪਾਂ ਪੌਣੇ ਇੰਚੀ ਕਾਟ? ਕਿ ਜਿਹੜਾ ਆਪਣਾ ਨੈਕ ਹੈਗਾ ਉਹ ਪਿੱਛੇ ਨੂੰ ਨਾ ਜਾਵੇ, ਤਾਂ ਕਰਕੇ ਆਪਾਂ ਪਾਈ ਦੀ ਹੈ। ਤੇ ਲਓ ਜੀ, ਇਹ ਤਾਂ ਹੋ ਗਈ ਇਹਨਾਂ ਦੀ ਫਿਟਿੰਗ ਕੱਢੀ ਆਪਾਂ ਫਿਟਿੰਗ ਦੇ ਨਿਸ਼ਾਨ। ਤੇ ਹੁਣ ਆਪਾਂ ਗੋਲ ਘੇਰਾ ਕਿਵੇਂ ਕਟਿੰਗ ਕਰਨਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਗੋਲ ਘੇਰਾ ਕਟਿੰਗ ਕਰਨ ਵਾਸਤੇ ਤੁਸੀਂ ਇਸ ਤਰੀਕੇ ਨਾਲ ਇੱਥੋਂ ਜਿਹੜਾ ਆਏਗਾ ਦੋ ਇੰਚ ਤੇ ਨਿਸ਼ਾਨ ਲਗਾਉਣਾ ਹੈ। ਦੋ ਇੰਚ ਤੇ ਨਿਸ਼ਾਨ ਲਗਾ ਕੇ ਇਸ ਨਿਸ਼ਾਨ ਨੂੰ ਹਲਕਾ ਹਲਕਾ ਪਹਿਲੋਂ ਇਸ ਤਰੀਕੇ ਨਾਲ ਇੱਥੋਂ ਇੱਦਾਂ ਮਿਲਾ ਲੈਣਾ। ਫਿਰ ਉਸ ਤੋਂ ਬਾਅਦ ਇਹਦੇ ਨਾਲ ਨਾਲ ਗੁਲਾਈ ਪਾਉਣੀ ਆ, ਹਲਕੀ ਹਲਕੀ ਇੱਦਾਂ ਗੁਲਾਈ ਪਾਉਂਦੇ ਜਾਣਾ ਹੈਗਾ ਤੇ ਆਪਣੇ ਆਪ ਹੀ ਜਿਹੜੀ ਸ਼ੇਪ ਆ ਉਹ ਬਣ ਜਾਂਦੀ ਹੈ। ਤੇ ਇਹ ਗੁਲਾਈ ਵਾਲੀ ਹੈ। ਤੇ ਜਦੋਂ ਵੀ ਇਹ ਕੋਟ ਸੈੱਟ ਰੈਡੀ ਹੋ ਗਿਆ ਤੇ ਮੈਂ ਇਹਦੀ ਵੀਡੀਓ ਹੈ ਜਿਹੜੀ ਫੁੱਲ ਜ਼ਰੂਰ ਅਪਲੋਡ ਕਰੂੰਗੀ, ਤੇ ਤੁਸੀਂ ਸਾਰੇ ਚੈੱਕ ਕਰਿਓ ਕਿ ਸਾਡਾ ਕੋਟ ਸੈੱਟ ਹੈ ਜਿਹੜਾ ਕਿੱਦਾਂ ਲੱਗਾ ਤੁਹਾਨੂੰ। ਤੇ ਹੁਣ ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ। ਤੇ ਹੁਣ ਆਪਾਂ ਜਿਹੜਾ ਹੈਗਾ ਅੱਗੇ ਅੱਗੇ ਇਸ ਤਰੀਕੇ ਨਾਲ ਤੁਸੀਂ ਇਹਦੀ ਫੁੱਲ ਜਿਹੜੀ ਹੈਗੀ ਗੋਲ ਵਾਲੀ ਕਾਟ ਪਾ ਲੈਣੀ ਹੈ। ਲਓ ਜੀ, ਹੁਣ ਚੈੱਕ ਕਰੋ, ਇਹ ਆ ਗੋਲ ਘੇਰੇ ਦਾ ਕੋਟ ਸੈੱਟ। ਤੇ ਬਾਕੀ ਹੁਣ ਅੱਗੇ ਅੱਗੇ ਵੀਡੀਓ ਨਾਲ ਬਣੇ ਰਹੋ ਤੇ ਅੱਗੇ ਤੁਹਾਨੂੰ ਦੱਸਦੇ ਹਾਂ ਆਪਾਂ ਪਲਾਜ਼ੋ ਦੀ ਕਟਿੰਗ। ਤੇ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ ਤੇ ਅੱਗੇ ਅੱਗੇ ਆਪਾਂ ਜਿਹੜੀ ਇਹਦੀ ਹੈਗੀ ਪਲਾਜ਼ੋ ਦੀ ਕਟਿੰਗ ਤੁਹਾਨੂੰ ਦੱਸਾਂਗੇ। ਹਾਂਜੀ, ਹੁਣ ਆਪਾਂ ਜਿਹੜੀ ਹੈਗੀ ਪਲਾਜ਼ੋ ਦੀ ਕਟਿੰਗ ਕਰਾਂਗੇ। ਤੇ ਪਹਿਲੋਂ ਆਪਾਂ ਦੋ ਇੰਚ ਦਾ ਐਂ ਕਰਕੇ ਨਿਸ਼ਾਨ ਲਾ ਲੈਣਾ ਤੁਸੀਂ ਲਾਸਟਿਕ ਦਾ। ਤੇ ਆਪਾਂ ਦੋ ਇੰਚ ਦਾ ਉੱਪਰੋਂ ਲਾਸਟਿਕ ਦਾ ਨਿਸ਼ਾਨ ਲਾ ਲਿਆ ਸੀ। ਲਾਸਟਿਕ ਦਾ ਨਿਸ਼ਾਨ ਲਗਾ ਕੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਮਿਲਾ ਲੈਣਾ, ਠੀਕ ਹੈ। ਦੋ ਇੰਚ ਉੱਪਰੋਂ ਆਪਾਂ ਲਾਸਟਿਕ ਦਾ ਰੱਖਿਆ ਹੈਗਾ। ਤੇ ਹੁਣ ਇਹਦਾ ਆਪਾਂ ਬਣਾਵਾਂਗੇ ਆਹ ਵਾਲੀ ਚੀਜ਼ ਤੇਰਾਂ ਇੰਚ, ਕਿਉਂਕਿ ਇਹਦੀ ਜਿਹੜੀ ਹਿੱਪ ਹੈ ਉਹ ਸਾਢੇ ਤੇਈ ਇੰਚ ਹੈ ਤੇ ਸਾਢੇ ਤੇਈ ਇੰਚ ਨੂੰ ਡਬਲ ਕਰਕੇ ਬੈਕ ਫਰੰਟ ਹੋ ਜਾਂਦਾ ਹੈਗਾ ਤੇਈ ਤੇ ਤੇਈ ਛਿਆਲੀ, ਸੰਤਾਲੀ ਇੰਚ। ਤੇ ਸੰਤਾਲੀ ਇੰਚ ਨੂੰ ਆਪਾਂ ਜਿਹੜਾ ਹੈਗਾ ਚੌਥਾ ਹਿੱਸਾ ਕਰਨਾ ਹੁੰਦਾ ਤੇ ਚੌਥੇ ਹਿੱਸੇ ਤੇ ਇਹਦੀ ਪੌਣੇ ਬਾਰਾਂ ਆਈ ਸੀ ਤੇ ਆਪਾਂ ਤੇਰਾਂ ਇੰਚ ਤੇ ਇੱਕ ਇੰਚ ਵੱਧ ਨਿਸ਼ਾਨ ਲਗਾਉਣਾ ਹੈਗਾ। ਇੱਕ ਇੰਚ ਜਿਹੜਾ ਵੱਧ ਨਿਸ਼ਾਨ ਲਗਾ ਲੈਣਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਇਸ ਤਰੀਕੇ ਨਾਲ ਹੈ, ਜੇ ਤੇਰਾਂ ਹੈ ਤੁਹਾਡਾ ਉੱਪਰੋਂ ਤੇਰਾਂ, ਤਾਂ ਤੁਸੀਂ ਇੱਧਰੋਂ ਅੱਧਾ ਇੰਚ ਵੱਧ ਰੱਖ ਕੇ ਸਾਢੇ ਤੇਰਾਂ ਇੰਚ ਤੇ ਲਾਉਣਾ ਹੈਗਾ। ਜਿਹੜਾ ਡੱਬਾ ਹੈ ਉਹ ਤੇਰਾਂ ਬਾਈ ਸਾਢੇ ਤੇਰਾਂ ਦਾ ਬਣੂਗਾ ਤੇ ਸਾਢੇ ਤੇਈ ਇੰਚ ਹਿੱਪ ਦੇ ਹਿਸਾਬ ਨਾਲ ਆਪਾਂ ਜਿਹੜੀ ਇਹਦੀ ਕਟਿੰਗ ਕਰਦੇ ਪਏ ਹੈਗੇ। ਹੁਣ ਇਸ ਤਰੀਕੇ ਨਾਲ ਇਹਨੂੰ ਡੱਬੇ ਨੂੰ ਮਿਲਾ ਲੈਣਾ ਤੁਸੀਂ।
ਮਿਲਾ ਕੇ ਇੱਦਾਂ ਇਹ ਜਿਹੜੀ ਤੁਹਾਡੀ ਫਿਟਿੰਗ ਹੈ ਸਾਢੇ ਤੇਈ ਇੰਚ ਹਿੱਪ ਦੀ, ਇਹ ਬਿਲਕੁਲ ਪ੍ਰੋਪਰ ਜਿਹੜੀ ਹੈਗੀ ਉਹ ਆਊਗੀ ਤੁਹਾਨੂੰ। ਤੇ ਤੇਰਾਂ ਬਾਈ ਸਾਢੇ ਤੇਰਾਂ ਦਾ ਤੁਸੀਂ ਜਿਹੜਾ ਡੱਬਾ ਬਣਾਉਣਾ। ਤੇ ਜਿਹੜੀ ਇਹ ਆਸਣ ਵਾਲੀ ਆਪਾਂ ਹੁਣ ਸ਼ੇਪ ਪਾਵਾਂਗੇ, ਉਹ ਤੁਸੀਂ ਕਾਟ ਪਾਉਣੀ ਆ ਦੋ ਇੰਚ ਵਧਾ ਕੇ, ਦੋ ਇੰਚ ਵਧਾ ਕੇ ਤੇ ਇਹ ਇਸ ਤਰੀਕੇ ਨਾਲ ਤਿਰਛੀ ਇੱਕ ਇੰਚੀ ਕਾਟ ਪਾਉਣੀ ਹੈ। ਇੱਕ ਇੰਚ ਤੇ ਨਿਸ਼ਾਨ ਲਗਾ ਲਓ। ਨਿਸ਼ਾਨ ਲਗਾਉਣ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਇੱਕ ਇੰਚੀ ਬਿਲਕੁਲ ਤਿਰਛੀ ਤਿਰਛੀ ਜਿਹੜੀ ਕਾਟ ਹੈ ਇਹਦੀ ਟੇਪਰ ਪਾਉਣੀ ਹੈ। ਤੇ ਹੁਣ ਇੱਧਰੋਂ ਜਿਹੜੀ ਕਾਟ ਹੈ ਫਰੰਟ ਵਾਲੀ, ਉਹ ਆਪਾਂ ਪਾਵਾਂਗੇ। ਤੇ ਇਹਦਾ ਜਿਹੜਾ ਇਹਨਾਂ ਦੀ ਲੈਂਥ ਹੈ ਉਹ ਛੱਤੀ ਇੰਚ ਤਿਆਰ ਹੈ। ਦੋ ਇੰਚ ਆਪਾਂ ਪਹਿਲੋਂ ਇਲਾਸਟਿਕ ਦਾ ਤਾਂ ਅਲੱਗ ਤੋਂ ਹੀ ਲੈ ਲਿਆ ਸੀ, ਤੇ ਜਿਹੜਾ ਇਲਾਸਟਿਕ ਦਾ ਦੋ ਇੰਚ ਲਿਆ ਉਹ ਤੋਂ ਤੋਂ ਨੀਚੇ ਤੋਂ ਨਾਪਣਾ ਤੁਸੀਂ, ਇਲਾਸਟਿਕ ਦਾ ਦੋ ਇੰਚ ਛੱਡ ਕੇ, ਤੇ ਢਾਈ ਇੰਚ ਮੂਹਰੀ ਦਾ ਲੈ ਲੈਣਾ ਹੈ ਐਕਸਟਰਾ। ਛੱਤੀ ਇੰਚ ਤੋਂ ਐਕਸਟਰਾ ਢਾਈ ਇੰਚ ਮੂਹਰੀ, ਦੋ ਇੰਚ ਇਲਾਸਟਿਕ, ਇਹ ਤੁਸੀਂ ਅਲੱਗ ਸਾਢੇ ਚਾਰ ਇੰਚ ਜਿਹੜਾ ਵੱਧ ਰੱਖਣਾ ਹੈਗਾ ਕੱਪੜਾ। ਜੇ ਛੱਤੀ ਇੰਚ ਤਿਆਰ ਹੁੰਦਾ ਤਾਂ ਤੁਸੀਂ ਇਹਨੂੰ ਤੀਹ, ਸਾਢੇ ਤੀਹ ਇੰਚ, ਉਹ ਸੌਰੀ ਅਠੱਤੀ ਤੇ ਦੋ ਚਾਲੀ, ਚਾਲੀ ਇੰਚ ਤਿਆਰ ਕਰਨਾ ਤੁਸੀਂ। ਮਤਲਬ ਕਿ ਚਾਲੀ ਇੰਚ ਤੁਸੀਂ ਕੱਪੜਾ ਲੈਣਾ ਹੈ, ਚਾਲੀ ਇਕਿਆਲੀ ਇੰਚ ਵਿੱਚ ਇਲਾਸਟਿਕ ਦਾ, ਵਿੱਚ ਮੂਹਰੀ ਦਾ ਸਾਰਾ ਪਾ ਕੇ ਤੁਸੀਂ ਇਕਿਆਲੀ ਇੰਚ ਲੈ ਲੈਣਾ ਹੈਗਾ। ਉਹਦੇ ਵਿੱਚੋਂ ਜਿਹੜਾ ਹੈਗਾ ਢਾਈ ਇੰਚ ਮੂਹਰੀ ਦਾ ਨਿਕਲ ਜੂਗਾ ਨੀਚੇ ਤੋਂ, ਤੇ ਜਿਹੜਾ ਦੋ ਇੰਚ ਆ ਉੱਪਰੋਂ ਇਲਾਸਟਿਕ ਦਾ ਨਿਕਲ ਜੂਗਾ, ਤੇ ਛੱਤੀ ਇੰਚ ਪ੍ਰੋਪਰ ਜਿਹੜਾ ਹੈ ਪਲਾਜ਼ੋ ਹੈ ਤਿਆਰ ਹੋ ਜੂਗਾ। ਇਹਨੂੰ ਆਪਾਂ ਪੈਂਟ ਪਲਾਜ਼ੋ ਟਾਈਪ ਕੱਟਦੇ ਪਏ ਹੈਗੇ। ਕੋਟ ਸੈੱਟ ਦੇ ਨਾਲ ਆਪਾਂ ਪੈਂਟ ਪਲਾਜ਼ੋ ਵਾਲਾ ਟਾਈਪ ਕੱਟਦੇ ਪਏ ਹਾਂ। ਆਪਾਂ ਉਹ ਰਾਊਂਡ ਵਾਲਾ ਜਿਹੜਾ ਹੁੰਦਾ ਨਾਰਮਲ, ਜਿੱਦਾਂ ਆਪਾਂ ਰੈਡੀਮੇਡ ਲੈਂਦੇ ਹਾਂ, ਉਹ ਵਾਲੀ ਚੀਜ਼ ਨਹੀਂ ਬਣਾਉਂਦੇ। ਹੁਣ ਆਪਾਂ ਇੱਥੋਂ ਸਾਢੇ ਤੇਰਾਂ ਲਿਆ ਸੀ ਤੇ ਸਾਢੇ ਤੇਰਾਂ ਦਾ ਹੀ ਇੱਥੋਂ ਮੂਹਰੀ ਤੋਂ ਲੈ ਲਾਂਗੇ। ਇੱਥੋਂ ਤੇਰਾਂ ਇੰਚ ਲੈ ਕੇ ਤੇ ਵਿਚਕਾਰ ਨਿਸ਼ਾਨ ਲਾਵਾਂਗੇ ਸੈਂਟਰ 'ਚ। ਸੈਂਟਰ 'ਚ ਜਦੋਂ ਵੀ ਤੁਸੀਂ ਮੂਹਰੀ ਦਾ ਨਿਸ਼ਾਨ ਲਗਾਉਣਾ, ਤੁਸੀਂ ਇਸ ਤਰੀਕੇ ਨਾਲ ਹੀ ਲਗਾਉਣਾ ਹੈਗਾ।
ਨੌ ਇੰਚ।
ਤੇ ਹੁਣ ਇਹ ਸਾਢੇ ਛੇ ਤੇ ਲਾਇਆ ਸੀਗਾ, ਤੇ ਜਿਹੜਾ ਇਹਦਾ ਸੈਂਟਰ ਹੈ ਇੱਥੋਂ ਆਪਾਂ ਨੌ ਇੰਚ ਮੂਹਰੀ ਤਿਆਰ ਕਰਨੀ ਹੈ। ਤੁਸੀਂ ਸਾਢੇ ਚਾਰ ਤੇ ਕਰਕੇ ਸਾਢੇ ਚਾਰ ਉਧਰ ਤੇ ਸਾਢੇ ਚਾਰ ਉਧਰ, ਦੋਨੋਂ ਸਾਈਡ ਤੋਂ ਨੌ ਇੰਚ ਤੇ ਨਿਸ਼ਾਨ ਲਾ ਲੈਣਾ। ਪੂਰੀ ਮੂਹਰੀ ਹੈ ਜਿਹੜੀ ਉਹ ਨੌ ਇੰਚ ਤਿਆਰ ਕਰ ਲੈਣੀ ਹੈ। ਤੇ ਹੁਣ ਇਸ ਤਰੀਕੇ ਨਾਲ ਜਿਹੜੀ ਇਹਦੀ ਹੈ ਸ਼ੇਪ ਪਾਉਣੀ ਆ, ਆਪਾਂ ਇਹ ਵਾਲੇ ਸਕੇਲ ਦੇ ਅੰਦਰਲੀ ਇੱਧਰਲੀ ਸਾਈਡ ਤੋਂ ਪਾਉਣੀ ਹੈ। ਜਦੋਂ ਆਪਾਂ ਸੀਨ ਲਗਾਵਾਂਗੇ ਉਦੋਂ ਉਰਲੀ ਸਾਈਡ ਤੋਂ ਪਵੇਗੀ, ਤੇ ਜਦੋਂ ਆਪਾਂ ਮਤਲਬ ਕਿ ਇਹਦੀ ਕਾਟ ਪਾਵਾਂਗੇ ਉਦੋਂ ਬਾਹਰਲੀ ਸਾਈਡ ਤੋਂ ਇਹਦੀਆਂ ਸ਼ੇਪਾਂ ਪੈਂਦੀਆਂ। ਹੁਣ ਆਪਾਂ ਫਰੰਟ ਵਾਲੀ ਸ਼ੇਪ ਆਟੋਮੈਟਿਕ ਹੀ ਜਿਹੜੀ ਹੈ ਤੁਹਾਡੀ, ਤੁਸੀਂ ਨੌ ਇੰਚ ਤੇ ਜਿਹੜਾ ਨਿਸ਼ਾਨ ਲਗਾਇਆ ਉਸ ਤਰੀਕੇ ਨਾਲ ਮਿਲਾ ਕੇ ਜਿੱਥੇ ਆਸਣ ਦਾ ਟੇਢੀ ਵਾਲੀ ਆਪਾਂ ਨਿਸ਼ਾਨ ਹੁੰਦਾ ਹੈਗਾ ਆਪਣਾ, ਉੱਥੇ ਤੁਸੀਂ ਮਿਲਾ ਲੈਣਾ ਹੈਗਾ। ਆਪਣੇ ਆਪ ਹੀ ਜਿਹੜੀ ਫਰੰਟ ਵਾਲੀ ਆ ਉਹ ਕਾਟ ਪੈ ਜਾਂਦੀ ਹੈ। ਤੇ ਜੇਕਰ ਪਲੀਜ਼ ਕਿਸੇ ਨੂੰ ਕੋਈ ਕਨਫਿਊਜ਼ਿੰਗ ਲੱਗੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਪ੍ਰੋਪਰ ਦੱਸਤਾ ਕਿ ਇਹ ਸਾਢੇ ਤੇਈ ਇੰਚ ਹਿੱਪ ਦਾ ਆਪਾਂ ਜਿਹੜਾ ਹੈਗਾ ਇਹ ਪੈਂਟ ਪਲਾਜ਼ੋ ਤਿਆਰ ਕੀਤਾ। ਤੇਰਾਂ ਬਾਈ ਸਾਢੇ ਤੇਰਾਂ ਇੰਚ ਦਾ ਆਪਾਂ ਉੱਪਰੋਂ ਡੱਬਾ ਬਣਾਇਆ, ਨੌ ਇੰਚ ਇਹਨਾਂ ਦੀ ਮੂਹਰੀ ਰੱਖੀ ਹੈ। ਤੇ ਜਿਹੜਾ ਇਹਨਾਂ ਦਾ ਆਸਣ ਹੈਗਾ ਉਹ ਫਰੰਟ ਵਾਲਾ ਇਹਨਾਂ ਦਾ ਤਿਆਰ ਹੋਇਆ ਹੈਗਾ ਤੇਰਾਂ ਇੰਚ, ਤੇ ਬੈਕ ਵਾਲਾ ਇਹਨਾਂ ਦਾ ਹੋਊਗਾ ਸਾਢੇ ਚੌਦਾਂ ਜਾਂ ਪੰਦਰਾਂ ਇੰਚ, ਕਿਉਂਕਿ ਹਿੱਪ ਦੇ ਹਿਸਾਬ ਨਾਲ ਜਿਹੜਾ ਆਸਣ ਹੈਗਾ ਉਹ ਵੱਧ ਰੱਖਣਾ ਹੁੰਦਾ ਆਪਾਂ।
ਤੇ ਬਾਕੀ ਤੁਹਾਨੂੰ ਪਤਾ ਹੈਗਾ ਕਿ ਜਦੋਂ ਆਪਾਂ ਸੀਣਾ ਲਗਾਉਣੇ ਆ ਤੇ ਸੀਣਾ ਦੇ ਵਿੱਚ ਵੀ ਜਿਹੜਾ ਅੱਧਾ ਅੱਧਾ ਇੰਚ ਜਾਂਦਾ ਹੈਗਾ। ਤੇ ਪਲੀਜ਼ ਜਦੋਂ ਵੀ ਕਟਿੰਗ ਕਰਨੀ ਆ, ਤੁਸੀਂ ਜਿਹੜੇ ਮਾਰਜਨ ਆ ਉਹ ਵੱਧ ਰੱਖ ਕੇ ਚੱਲਣੇ ਆ, ਦੋ ਇੰਚ ਲਾਸਟਿਕ ਦਾ ਤੇ ਢਾਈ ਇੰਚ ਨੀਚੋਂ ਜਿਹੜਾ ਮਾਰਜਨ ਆ ਉਹ ਪਹਿਲੋਂ ਹੀ ਤੁਸੀਂ ਜਿਹੜਾ ਰੱਖ ਲੈਣਾ ਹੈਗਾ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇੱਕ ਸਾਈਡ ਤੋਂ ਆਪਾਂ ਇਹਦਾ ਫਰੰਟ ਲਾ ਲਿਆ ਸੀ। ਤੁਸੀਂ ਕੱਪੜਾ ਵੇਸਟ ਨਾ ਕਰੋ, ਇੱਕ ਸਾਈਡ ਤੋਂ ਜਿਹੜਾ ਹੈਗਾ, ਹਾਂਜੀ, ਆਪਾਂ ਇੱਕ ਸਾਈਡ ਤੋਂ ਇਹਦਾ ਜਿਹੜਾ ਹੈਗਾ ਫਰੰਟ ਲਾ ਲਿਆ ਸੀ। ਹੁਣ ਆਪਾਂ ਕੱਪੜੇ ਨੂੰ ਵੇਸਟ ਨਹੀਂ ਕਰਨਾ। ਇਹ ਨਹੀਂ ਕਰਨਾ ਕਿ ਆਪਾਂ ਇਧਰੋਂ ਕੱਟਿਆ ਤੇ ਦੂਜੇ ਇਧਰੋਂ ਕੱਪੜਾ ਛੱਡ ਦੋ ਤੇ ਅੱਗੇ ਕਰਕੇ ਧਰ ਲਓ, ਐਦਾਂ ਨਹੀਂ ਕਰਨਾ ਹੁੰਦਾਗਾ। ਤੇ ਜਿਹੜੀ ਕੰਨੀ ਹੁੰਦੀ ਆ, ਪਲੀਜ਼ ਪਹਿਲੋਂ ਹੀ ਲਾ ਲਿਆ ਕਰੋ, ਕਿਉਂਕਿ ਕੰਨੀ ਜਿਹੜੀ ਹੁੰਦੀ ਆ ਉਹ ਵਿੱਚ ਆਉਂਦੀ ਆ, ਫਿਰ ਜ਼ਿਆਦਾ ਕੱਪੜਾ ਵਿੱਚ ਜਾਂਦਾ ਹੈਗਾ। ਜਦੋਂ ਵੀ ਤੁਸੀਂ ਇਹਨੂੰ ਨਾਪਣਾ ਹੈ ਤਾਂ ਤੁਸੀਂ ਕੰਨੀ ਨੂੰ ਕੱਟ ਕੇ ਫੇਰ ਨਾਪਣਾ ਹੈਗਾ, ਕੰਨੀ ਦਾ ਕੱਢ ਕੇ। ਅਸੀਂ ਹਮੇਸ਼ਾ ਜਿਹੜੀ ਕੱਪੜੇ ਦੀ ਕੰਨੀ ਹੁੰਦੀ ਆ ਉਹ ਅਸੀਂ ਲਾਹ ਕੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਇਹਦੀ ਆ ਪੂਰੀ ਪ੍ਰੋਪਰ ਆਪਾਂ ਮਤਲਬ ਕਿ ਜਿਹੜੀ, ਕਿਉਂਕਿ ਅਸੀਂ ਪਹਿਲੋਂ ਕੀ ਕੀਤਾ ਸੀ, ਜਦੋਂ ਇਹਦੀ ਕਾਟ ਪਾਈ ਹੈ ਤੇ ਅਸੀਂ ਜਿਹੜੀ ਕੰਨੀ ਆ ਉਹ ਛੱਡ ਕੇ ਇਹਦੀ ਕਾਟ ਪਾਈ ਸੀ, ਆਪਾਂ ਉਹਨੂੰ ਕੰਨੀ ਨੂੰ ਛੱਡ ਕੇ ਫੇਰ ਕਾਟ ਪਾਈ ਸੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਬੈਕ ਕੱਟਾਂਗੇ। ਬੈਕ ਦੇ ਆਪਾਂ ਇਦਾਂ ਕਰਨਾ ਹੈਗਾ, ਜਿਹੜਾ ਤੁਸੀਂ ਕੱਪੜਾ ਜਿਹੜੀ ਸਾਈਡ ਤੋਂ ਫਰੰਟ ਵਾਲਾ ਲਾਇਆ ਸੀਗਾ, ਤੁਸੀਂ ਉੱਥੇ ਰੱਖ ਕੇ ਪੂਰਾ ਪ੍ਰੋਪਰ ਨਾਪ ਕੇ ਦੇਖ ਲੈਣਾ ਕਿ ਕਿੱਥੋਂ ਤੱਕ ਦੋ ਇੰਚ ਵੱਧ ਆਉਂਦਾ, ਕਿਉਂਕਿ ਜਿਹੜੀ ਬੈਕ ਹੈਗੀ ਉਹ ਆਪਾਂ ਨੂੰ ਦੋ ਦੋ ਇੰਚ ਆਪਾਂ ਵੱਧ ਲੈਣੀ ਹੈ। ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਰੱਖ ਲੈਣਾ। ਬਾਕੀ ਦਾ ਇਹ ਨਹੀਂ ਕਿ ਇੱਧਰੋਂ ਫਰੰਟ ਕੱਟਿਆ ਤੇ ਇੱਧਰਲੀ ਸਾਈਡ ਤੋਂ ਜਿਹੜਾ ਹੈਗਾ ਤੁਸੀਂ ਬੈਕ ਲਾ ਲਓ, ਨਹੀਂ, ਜਿੰਨਾ ਤੁਹਾਡਾ ਤੋਂ ਕੱਪੜਾ ਬਚਦਾ ਤੁਸੀਂ ਉਨਾ ਹੀ ਬਚਾਓ। ਤੁਸੀਂ ਉਹਦੇ ਨਾਲ ਹੀ ਜਿਹੜਾ ਫਰੰਟ ਕੱਟਿਆ ਹੁੰਦਾ ਉਹਦੇ ਨਾਲ ਹੀ ਤੁਸੀਂ ਜਿਹੜੀ ਹੈਗੀ ਬੈਕ ਆਪਣੀ ਕੱਟ ਸਕਦੇ ਹੋ। ਬਸ ਇੰਨਾ ਹੈ ਕਿ ਥੋੜ੍ਹਾ ਜਿਹਾ ਉੱਪਰ ਕਰਕੇ ਰੱਖਣਾ ਪਵੇਗਾ ਤੇ ਉੱਪਰ ਕਰਕੇ ਜਿਹੜੀ ਹੈਗੀ ਤੁਹਾਡੀ ਬੈਕ ਪ੍ਰੋਪਰ ਆਊਗੀ। ਤੇ ਤੁਸੀਂ ਦੋ ਇੰਚ ਦਾ ਵੱਧ ਮਾਰਜਨ ਰੱਖ ਕੇ ਜਿਹੜੀ ਬੈਕ ਨਾਪਣੀ ਹੁੰਦੀ ਹੈਗੀ। ਤੇ ਹੁਣ ਬਾਕੀ ਤਾਂ ਸਾਰੀਆਂ ਕਾਟਾਂ ਸੇਮ ਰਹਿਣਗੀਆਂ, ਫਰੰਟ ਵਾਲੀ ਵੀ ਤੇ ਲੈਂਥ ਵੀ ਸਾਰਾ ਕੁਝ ਮਤਲਬ ਸੇਮ ਰਹੂਗੀ। ਨੀਚੇ ਤੋਂ ਵੀ ਇਧਰੋਂ ਤੁਸੀਂ ਦੋ ਇੰਚ ਵੱਧ ਲੈ ਲੈਣਾ ਇਸ ਤਰੀਕੇ ਨਾਲ, ਇਹ ਇੱਥੋਂ ਦੋ ਇੰਚ ਤੇ ਆਸਨ ਤੋਂ ਵੀ ਦੋ ਇੰਚ ਵੱਧ ਲੈ ਲੈਣਾ ਹੈ। ਠੀਕ ਹੈ, ਦੋ ਇੰਚ ਇੱਥੋਂ ਵੱਧ ਕਰ ਲਓ ਤੇ ਦੋ ਇੰਚ ਨੀਚੇ ਮੂਹਰੀ ਤੋਂ ਵੱਧ ਕਰ ਲਓ ਤੇ ਸਾਰਾ ਆਪਣੇ ਆਪ ਹੀ ਦੋ ਦੋ ਇੰਚ ਵੱਧ ਜਾਂਦਾ। ਤੇ ਹੁਣ ਇਹਦੀ ਇਦਾਂ ਕਰਕੇ ਆਪਾਂ ਇਧਰੋਂ ਵੀ ਦੋ ਇੰਚ ਵੱਧ ਲੈਣਾ ਤੇ ਇਧਰੋਂ ਵੀ ਤੁਸੀਂ ਦੋ ਇੰਚ ਹੀ ਵੱਧ ਲੈਣਾ। ਇਹ ਟੇਪਰ ਸ਼ੇਪ ਪਵੇਗੀ, ਉਹ ਤੁਹਾਨੂੰ ਦਿਖਾਉਣੇ ਆ ਕਿ ਟੇਪਰ ਸ਼ੇਪ ਕਿੱਦਾਂ ਪਊਗੀ। ਤੇ ਹੁਣ ਪਹਿਲੋਂ ਆਹ ਵਾਲਾ ਨਿਸ਼ਾਨ ਆਪਾਂ ਦੋ ਇੰਚ ਦਾ ਜਿਹੜਾ ਲਾਇਆ ਸੀ ਇਹਨੂੰ ਲਾਵਾਂਗੇ ਇਸ ਤਰੀਕੇ ਨਾਲ ਲਾ ਕੇ, ਉਸ ਤੋਂ ਬਾਅਦ ਇਹ ਵਾਲਾ ਟੇਪਰ ਦਾ ਨਿਸ਼ਾਨ ਲਗਾਵਾਂਗੇ। ਹੁਣ ਇਹ ਐਦਾਂ ਲਾ ਲੈਣਾ, ਠੀਕ ਹੈ ਜੀ। ਐਦਾਂ ਟੇਪਰ ਕਰਕੇ ਤੁਸੀਂ ਨਿਸ਼ਾਨ ਲਗਾਉਣਾ ਬੈਕ ਦਾ। ਜਿਹੜਾ ਬੈਕ ਆ ਦੋ ਇੰਚ ਵੱਧ ਰੱਖਿਆ, ਉਹ ਐਦਾਂ ਤੁਹਾਡਾ ਜਿਹੜਾ ਨਿਸ਼ਾਨ ਆ ਉਹ ਇਸ ਤਰੀਕੇ ਨਾਲ ਆਉਣਾ ਚਾਹੀਦਾ। ਤੇ ਹੁਣ ਆਪਾਂ ਇਹ ਵਾਲੀ ਸ਼ੇਪ ਪਾਵਾਂਗੇ। ਇਹ ਜਿਹੜਾ ਤੁਸੀਂ ਦੋ ਇੰਚ ਵੱਧ ਰੱਖਿਆ ਸੀ ਇੱਥੋਂ ਮਿਲਾ ਕੇ ਤੇ ਆਸਨ ਨਾਲ ਮਿਲਾਉਣਾ, ਆਸਨ ਦੀ ਵੀ ਬੈਕ ਦੀ ਵੀ ਇੱਕ ਇੰਚੀ ਕਾਟ ਪਾਉਣੀ ਆ ਆਪਾਂ ਟੇਪਰ ਵਾਲੀ।
ਤੇ ਤਿਰਛੀ ਕਾਟ ਪਊਗੀ ਟੇਪਰ ਵਾਲੀ। ਤੇ ਹੁਣ ਇਸ ਤਰੀਕੇ ਨਾਲ ਸਕੇਲ ਰੱਖ ਕੇ ਬਾਹਰਲੀ ਸਾਈਡ ਤੋਂ ਤੁਸੀਂ ਇਹਨੂੰ ਮਿਲਾ ਦਿਓ ਤੇ ਇਹ ਤੁਹਾਡਾ ਜਿਹੜਾ ਪਲਾਜ਼ੋ ਆ ਉਹ ਰੈਡੀ ਹੈ। ਤੇ ਜਿਹੜੀ ਆਹ ਵਾਲੀ ਆਪਾਂ ਸ਼ੇਪ ਪਾਈ ਆ ਫਰੰਟ ਵਾਲੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਕਟਿੰਗ ਪਹਿਲੋਂ ਨਹੀਂ ਕੀਤੀ ਸੀ। ਇਹ ਆਪਾਂ ਬੈਕ ਦੇ ਉੱਪਰ ਰੱਖ ਕੇ ਹੀ ਇਹਦੀ ਕਟਿੰਗ ਕਰਾਂਗੇ ਤੇ ਇਹ ਸ਼ੇਪ ਸੇਮ ਰਹੂਗੀ, ਬਾਕੀ ਸਾਰਾ ਥੋੜਾ ਥੋੜਾ ਚੇਂਜ ਹੋ ਜਾਊਗਾ। ਬੈਕ ਤੋਂ ਦੋ ਇੰਚ ਵੱਧ ਜਾਏਗਾ, ਆਸਨ ਤੋਂ ਦੋ ਇੰਚ ਵੱਧ ਜਾਏਗਾ, ਉੱਪਰ ਤੋਂ ਦੋ ਇੰਚ ਵੱਧ ਜਾਏਗਾ ਤੇ ਜਿਹੜੀ ਫਰੰਟ ਵਾਲੀ ਸੀਨ ਹੈਗੀ ਉਹ ਸੇਮ ਰਹੂਗੀ ਤੇ ਨੀਚੇ ਤੋਂ ਮੂਹਰੀ ਦਾ ਆਹ ਵਾਲੀ ਚੀਜ਼ ਸੇਮ ਰਹੂਗੀ। ਤੇ ਤੁਸੀਂ ਇਹ ਵਾਲੀ ਚੀਜ਼ ਦੋ ਇੰਚ ਸੇਮ ਰੱਖਣੀ ਆ, ਉੱਪਰ ਰੱਖ ਕੇ ਤੁਸੀਂ ਬੈਕ ਦੀ ਕਟਿੰਗ ਕਰ ਸਕਦੇ ਹੋ। ਬਾਕੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਆ ਕਰੋ ਤੇ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਤੇ ਬਾਕੀ ਅੱਗੇ ਨਿਊ ਨਿਊ ਵੀਡੀਓਜ਼ ਵੇਖਣ ਵਾਸਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਪਲੀਜ਼ ਲੌਂਗ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤੇ ਪੂਰੀ ਦੇਖਿਆ ਕਰੋ। ਤੁਹਾਡੇ ਵਾਸਤੇ ਬਹੁਤ ਜਾਣਕਾਰੀ ਦੀਆਂ ਆਪਾਂ ਜਿਹੜੀਆਂ ਹੈਗੀਆਂ ਵਿੱਚ ਚੀਜ਼ਾਂ ਲੈ ਕੇ ਆਉਣੇ ਆ। ਤੇ ਬਾਕੀ ਓਕੇ ਜੀ, ਬਾਏ ਬਾਏ। ਤੇ ਆਪਣੀ ਜਿਹੜੀ ਕਾਟ ਆ ਉਹ ਕੰਪਲੀਟ ਹੋ ਗਈ ਆ, ਪੈਂਟ ਪਲਾਜ਼ੋ ਦੀ ਕਟਿੰਗ ਆਪਾਂ ਕਰਤੀ ਆ। ਤੇ ਇਹ ਸੀਗਾ ਅੱਜ ਦਾ ਆਪਣਾ ਕੋਟ ਸੈੱਟ, ਇਹ ਆਪਾਂ ਕੋਟ ਸੈੱਟ ਦੀ ਕਟਿੰਗ ਕੀਤੀ ਹੈਗੀ। ਤੇ ਬਾਕੀ ਤੁਸੀਂ ਵੀਡੀਓ ਨੂੰ ਜ਼ਰੂਰ ਜਾ ਕੇ ਦੇਖਿਓ ਤੇ ਓਕੇ ਜੀ, ਬਾਏ ਬਾਏ, thank you, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।